ਪਰਿਵਾਰਾਂ ਦੀ ਫੀਡਬੈਕ ਆਈ, ਭਾਈ ਸਾਹਿਬ ਜੀ, ਬਹੁਤ ਸੌਖੇ ਅਰਥ ਦੱਸੇ ਜਾ ਰਹੇ ਨੇ, ਸਾਡੇ ਬੱਚਿਆਂ ਨੂੰ ਵੀ ਸਮਝ ਆ ਰਹੇ ਨੇ। ਨੋਟਸ ਬਣਾਉਣੇ ਸ਼ੁਰੂ ਕਰ ਦਿਓ। ਬੱਚਿਆਂ ਨੂੰ ਕਹੋ, ਬੇਟਾ ਸੁਣ ਕੇ ਨੋਟਸ ਬਣਾ, ਬੱਚਾ ਸਿੱਖਦਾ ਜਾਏਗਾ, ਸਿੱਖਦਾ ਜਾਏਗਾ। ਇੱਕ ਗੱਲ ਅੱਜ ਸਮਝ ਲੱਗੀ, ਇੱਕ ਕੱਲ੍ਹ ਨੂੰ ਸਮਝ ਲੱਗੀ, ਸਾਡੇ ਬੱਚਿਆਂ ਦੀ ਸੋਚ ਘੜੀ ਜਾਏਗੀ, ਅੰਦਰ ਮਹਿਲ ਘੜਿਆ ਜਾਏਗਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਬੱਚਾ ਬਚਪਨ ਤੋਂ, ਟੀਨ ਏਜ ਤੋਂ Gurbani ਨੂੰ ਅਰਥਾਂ ਸਮੇਤ ਸਮਝਣ ਲੱਗ ਜਾਵੇ, ਉਹ ਕਰਮਕਾਂਡ ਵਿੱਚ ਨਹੀਂ ਫਸੇਗਾ, ਪਖੰਡਵਾਦ ਵਿੱਚ ਨਹੀਂ ਫਸੇਗਾ। ਸਤਿਗੁਰੂ ਜੀ ਕਿਰਪਾ ਕਰਨ। Gurbani ਨੂੰ ਸਮਝੀਏ, ਜਿਸ ਨੂੰ ਬਖਸ਼ੇ ਸਿਫਤ ਸਾਲਾਹ। ਵਾਹਿਗੁਰੂ ਜੀ ਸੋਚ ਦੇਖਦੇ ਨੇ, ਸੁਭਾਅ ਦੇਖਦੇ ਨੇ, ਵਿਚਾਰਧਾਰਾ ਦੇਖਦੇ ਨੇ। ਜਿਹਦਾ ਸੁਭਾਅ, ਸੋਚ, ਵਿਚਾਰਧਾਰਾ ਵਾਹਿਗੁਰੂ ਜੀ ਦੇ ਨਿਯਮਾਂ ਵਿੱਚ ਫਿੱਟ ਆ ਗਿਆ। ਇਹਨੂੰ ਸੌਖਾ ਜਿਹਾ ਕਰਦੇ ਹਾਂ, ਜਿਹਨੂੰ ਪੰਛੀ ਬਣਾਇਆ ਉਹਦਾ ਪੰਛੀ ਪੁਣੇ ਵਾਲਾ ਸੁਭਾਅ ਚਾਹੀਦਾ।